ਅੱਠ ਵਿੱਚੋਂ 6 ਫਿਲਮਾਂ ਹੋਈਆਂ ਜ਼ਬਰਦਸਤ ਫਲਾਪ। 2025 ਦੀ ਸ਼ੁਰੂਆਤ 'ਚ ਹੀ ਲੱਗਿਆ ਪੰਜਾਬੀ ਫਿਲਮਾਂ ਨੂੰ ਗ੍ਰਹਿਣ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਬਾਲੀਵੁੱਡ ਤੇ ਬਾਲੀਵੁੱਡ ਦੀ ਅਪਡੇਟਸ ਦੇ ਨਾਲ ਭਰਿਆ ਸ਼ੋਅ ਨਵੇਂ ਨਕੋਰੇ। ਪੰਜਾਬੀ ਸਿਨੇਮਾ ਦੇ ਲਈ ਜਨਵਰੀ 2025 ਦਾ ਆਗਾਜ਼ ਸੁਖਦ ਅਤੇ ਖੁਸ਼ੀ ਭਰੇ ਅਹਿਸਾਸ ਵਾਂਗ ਸਾਬਤ ਨਹੀਂ ਹੋ ਸਕਿਆ, ਜਿਸ ਦਾ ਕਾਰਨ ਹੁਣ ਤੱਕ ਰਿਲੀਜ਼ ਹੋਈਆਂ 8 ਦੇ ਲਗਭਗ ਫਿਲਮਾਂ ਵਿੱਚੋਂ 6 ਦਾ ਬਾਕਸ ਆਫਿਸ ਉੱਪਰ ਬੁਰੀ ਤਰ੍ਹਾਂ ਨਾਕਾਮਯਾਬ ਹੋਣਾ ਮੰਨਿਆ ਜਾ ਸਕਦਾ ਹੈ, ਜਦਕਿ ਬਾਕੀ ਦੋ ਵੀ ਟਿਕਟ ਖਿੜਕੀ ਤੇ ਆਪਣਾ ਵਜੂਦ ਕਾਇਮ ਰੱਖਣ ਲਈ ਕਾਫੀ ਸੰਘਰਸ਼ ਕਰਦਿਆਂ ਨਜ਼ਰੀ ਪੈ ਰਹੀਆਂ ਨੇ। ਬਾਲੀਵੁੱਡ ਗਲਿਆਰਿਆਂ ਦੇ ਵਿੱਚ ਮਾਯੂਸੀ ਪੈਦਾ ਕਰ ਦੇਣ ਵਾਲੇ ਉਕਤ ਫਿਲਮੀ ਪ੍ਰੀਪੇਜ਼ ਦੇ ਮੱਦੇਨਜ਼ਰ ਸਾਹਮਣੇ ਆਈਆਂ ਅਤੇ ਬੁਰੀ ਤਰ੍ਹਾਂ ਫਲਾਪ ਰਹੀਆਂ ਫਿਲਮਾਂ ਵੱਲ ਆਓ ਮਾਰਦੇ ਹਾਂ ਇੱਕ ਝਾਤ। ਮਿੱਠੀਏ, ਜੋ ਕਿ 3 ਜਨਵਰੀ ਨੂੰ ਰਿਲੀਜ਼ ਹੋਈ ਸੀ, ਕਪੂਰ ਫਿਲਮ ਪ੍ਰੋਡਕਸ਼ਨ ਅਤੇ ਸਟੂਡੀਓਜ਼ ਅਤੇ ਸੁਰਿੰਦਰ ਸਿੰਘ ਦੇ ਵੱਲੋਂ ਲਿਖੀ ਅਤੇ ਪੇਸ਼ ਕੀਤੀ ਗਈ ਇਸ ਫਿਲਮ ਦਾ ਨਿਰਮਾਣ ਐਸਐਸ ਫਿਲਮਸ ਜੋਤੀ ਕਪੂਰ, ਜੋਗਿੰਦਰ ਸਿੰਘ ਰਹੀਲ ਦੁਆਰਾ ਕੀਤਾ ਗਿਆ, ਜਦਕਿ ਇਸ ਦਾ ਨਿਰਦੇਸ਼ਨ ਹਰਜੀਤ ਜੱਸਲ ਦੇ ਵੱਲੋਂ ਕੀਤਾ ਗਿਆ। ਫਿਲਮੀ ਗਲਿਆਰਿਆਂ ਦੇ ਵਿੱਚ ਪ੍ਰਸ਼ੰਸਾ ਦਾ ਕੇਂਦਰ ਬਣੀ ਰਹੀ ਇਹ ਫਿਲਮ ਦਰਸ਼ਕਾਂ ਦਾ ਬਹੁਤ ਜ਼ਿਆਦਾ ਰਿਸਪਾਂਸ ਹਾਸਲ ਕਰਨ ਦੇ ਵਿੱਚ ਨਾਕਾਮਯਾਬ ਰਹੀ। ਅਗਲੀ ਫਿਲਮ ਦੀ ਗੱਲ ਕਰੀਏ ਫਰਲੋ, ਜੋ ਕਿ 10 ਜਨਵਰੀ ਨੂੰ ਰਿਲੀਜ਼ ਹੋਈ ਸੀ। ਬਾਲੀਵੁੱਡ ਦੇ ਮਸ਼ਹੂਰ ਅਦਾਕਾਰ ਗੁਰਪ੍ਰੀਤ ਘੁੱਗੀ ਅਤੇ ਰਾਊਂਡ ਸਕੁਅਰ ਪ੍ਰੋਡਕਸ਼ਨ ਦੇ ਵੱਲੋਂ ਸੰਯੁਕਤ ਰੂਪ ਵਿੱਚ ਨਿਰਮਿਤ ਕੀਤੀ ਗਈ ਇਸ ਫਿਲਮ ਦਾ ਨਿਰਦੇਸ਼ਨ ਵਿਕਰਮ ਗਰੋਵਰ ਦੇ ਦੁਆਰਾ ਕੀਤਾ ਗਿਆ, ਜਿਨ੍ਹਾਂ ਦੇ ਵੱਲੋਂ ਨਿਰਦੇਸ਼ਿਤ ਕੀਤੀ ਗਈ ਇਹ ਫਿਲਮ ਦਰਸ਼ਕਾਂ ਦੀਆਂ ਉਮੀਦਾਂ ਪੂਰੀਆਂ ਕਰਨ ਦੇ ਵਿੱਚ ਪੂਰੀ ਤਰ੍ਹਾਂ ਅਸਫਲ ਰਹੀ, ਜਿਨ੍ਹਾਂ ਦੀ ਬਤੌਰ ਨਿਰਦੇਸ਼ਕ ਇਸ ਦੂਜੀ ਫਿਲਮ ਨੂੰ ਵੀ ਉਹਨਾਂ ਕਾਫੀ ਵੱਡੇ ਸੈਟਅਪ ਅਧੀਨ ਸਾਹਮਣੇ ਲਿਆਂਦਾ। ਰਿਸ਼ਤੇ ਨਾਤੇ, ਜੋ ਕਿ 17 ਜਨਵਰੀ ਨੂੰ ਰਿਲੀਜ਼ ਹੋਈ ਸੀ, ਪ੍ਰਵਾਸੀ ਨਿਰਮਾਤਾ ਕਸ਼ਮੀਰ ਸਿੰਘ ਸੋਹਲ ਅਤੇ ਕੁਲਜੀਤ ਸਿੰਘ ਖਾਲਸਾ ਦੇ ਵੱਲੋਂ ਨਿਰਮਿਤ ਕੀਤੀ ਗਈ ਇਸ ਫਿਲਮ ਦਾ ਨਿਰਦੇਸ਼ਨ ਨਸੀਬ ਰੰਧਾਵਾ ਦੇ ਵੱਲੋਂ ਕੀਤਾ ਗਿਆ, ਜਿਨ੍ਹਾਂ ਦੇ ਵੱਲੋਂ ਲੰਡਨ ਵਿਖੇ ਫਿਲਮਾਈ ਗਈ ਇਸ ਫਿਲਮ ਨੂੰ ਹਰ ਤਰ੍ਹਾਂ ਦੇ ਫਿਲਮੀ ਤੜਕੇ ਦੇ ਨਾਲ ਓਤ-ਪੋਤ ਕਰਨ ਦੀ ਭਰਪੂਰ ਕੋਸ਼ਿਸ਼ ਵੀ ਕੀਤੀ ਗਈ ਹੈ, ਪਰ ਇਹਨਾਂ ਸਭ ਯਤਨਾਂ ਦੇ ਬਾਵਜੂਦ ਇਹ ਫਿਲਮ ਆਪਣੀ ਲਾਗਤ ਵੀ ਨਹੀਂ ਪੂਰੀ ਕਰ ਸਕੀ। ਚੋਰਾਂ ਨਾਲ ਯਾਰੀਆਂ, ਜੋ ਕਿ 17 ਜਨਵਰੀ ਨੂੰ ਰਿਲੀਜ਼ ਹੋਈ ਸੀ, ਅਲਪਾਈਨ ਅਤੇ ਸਿੱਧੂ ਮੋਸ਼ਨ ਪਿਕਚਰਸ ਦੇ ਬੈਨਰ ਹੇਠ ਬਣਾਈ ਗਈ ਇਸ ਫਿਲਮ ਦਾ ਨਿਰਮਾਣ ਪੰਜਾਬੀ ਭਾਰਤੀ ਨਿਰਮਾਤਾ ਗੁਰਦਿਆਲ ਸਿੰਘ ਸਿੱਧੂ ਦੇ ਵੱਲੋਂ ਕੀਤਾ ਗਿਆ, ਜਦਕਿ ਨਿਰਦੇਸ਼ਨ ਕਮਾਨ ਨਸੀਬ ਰੰਧਾਵਾ ਅਤੇ ਗੁਰਦਿਆਲ ਸਿੰਘ ਦੇ ਵੱਲੋਂ ਸੰਭਾਲੀ ਗਈ ਹੈ। ਪਰ ਬਾਲੀਵੁੱਡ ਅਦਾਕਾਰ ਆਰਿਆ ਬੱਬਰ ਸਮੇਤ ਨਾਮਵਰ ਸਿਤਾਰਿਆਂ ਦੇ ਨਾਲ ਲੈਸ ਕੀਤੀ ਗਈ ਇਹ ਫਿਲਮ ਵੀ ਦਰਸ਼ਕਾਂ ਨੂੰ ਥੀਏਟਰ ਤੱਕ ਲਿਆਉਣ ਦਾ ਦਮ ਹਾਸਲ ਨਹੀਂ ਕਰ ਸਕੀ। ਅੱਕੜ ਬੱਕੜ ਬੰਬੇ ਬੋ 80 90 ਪੂਰੇ 100, ਇਹ ਫਿਲਮ 17 ਜਨਵਰੀ ਨੂੰ ਰਿਲੀਜ਼ ਹੋਈ ਸੀ। ਬਾਲੀਵੁੱਡ ਦੀ ਅਰਥ ਭਰਪੂਰ ਫਿਲਮ ਵਜੋਂ ਸਾਹਮਣੇ ਲਿਆਂਦੀ ਗਈ ਇਸ ਫਿਲਮ ਦਾ ਲੇਖਣ ਅਤੇ ਨਿਰਦੇਸ਼ਨ ਰਾਇਲ ਸਿੰਘ ਦੇ ਵੱਲੋਂ ਕੀਤਾ ਗਿਆ, ਜਿਨ੍ਹਾਂ ਦੀ ਇਸ ਸੈਮੀ ਬਜਟ ਫਿਲਮ ਦੇ ਵਿੱਚ ਗੁਰਪ੍ਰੀਤ ਘੁੱਗੀ, ਵਿਕਰਮ ਚੌਹਾਨ, ਪ੍ਰਭ ਗਰੇਵਾਲ, ਅਮਰ ਨੂਰੀ, ਗੁਰਪ੍ਰੀਤ ਪੰਗੂ, ਰੁਪਿੰਦਰ ਰੂਪੀ, ਪਰਮਿੰਦਰ ਬਰਨਾਲਾ, ਮਹਾਵੀਰ ਭੁੱਲਰ ਦੇ ਵੱਲੋਂ ਲੀਡਿੰਗ ਭੂਮਿਕਾਵਾਂ ਨਿਭਾਈਆਂ ਗਈਆਂ। ਪਰ ਮੰਜੇ ਹੋਏ ਐਕਟਰਸ ਦੀ ਮੌਜੂਦਗੀ ਦੇ ਬਾਵਜੂਦ ਇਹ ਫਿਲਮ ਦਰਸ਼ਕਾਂ ਦੀਆਂ ਇਸ ਤੋਂ ਰਹੀਆਂ ਅਥਾਹ ਉਮੀਦਾਂ ਉੱਪਰ ਖਰੀ ਨਹੀਂ ਉਤਰ ਸਕੀ।
ਹੁਣ ਗੱਲ ਕਰਦੇ ਹਾਂ ਬਿਗ ਬਜਟ ਅਧੀਨ ਸਾਹਮਣੇ ਲਿਆਂਦੀ ਗਈ ਬਹੁਤ ਚਰਚਿਤ ਫਿਲਮੀ ਮਜ਼ੈਲ ਦੀ, ਜਿਸ ਦਾ ਨਿਰਮਾਣ ਗੀਤ MP3 ਅਤੇ JBCO films ਦੇ ਵੱਲੋਂ ਕੀਤਾ ਗਿਆ। ਸਾਲ 2025 ਦੀ ਪਹਿਲੀ ਵੱਡੀ ਫਿਲਮ ਵਜੋਂ ਸਾਹਮਣੇ ਆਈ ਇਹ ਫਿਲਮ ਵੀ ਹੁਣ ਤੱਕ ਉਮੀਦਾਂ ਅਨੁਸਾਰ ਕਾਰੋਬਾਰ ਕਰਨ ਦੇ ਵਿੱਚ ਅਸਫਲ ਰਹੀ। ਹਾਲਾਂਕਿ ਇਸ ਨੂੰ ਨੌਜਵਾਨ ਵਰਗ ਦਾ ਵਧੀਆ ਰਿਸਪਾਂਸ ਵੀ ਮਿਲਿਆ। ਹੁਸ਼ਿਆਰ ਸਿੰਘ, ਜੋ ਕਿ 7 ਫਰਵਰੀ ਨੂੰ ਰਿਲੀਜ਼ ਹੋਈ ਸੀ, ਓਮਜੀ ਸਿਨੇ ਵਰਲਡ ਸਟੂਡੀਓਜ਼ ਅਤੇ ਸਰਤਾਜ ਫਿਲਮਜ਼ ਦੇ ਵੱਲੋਂ ਸੰਯੁਕਤ ਰੂਪ ਵਿੱਚ ਨਿਰਮਿਤ ਕੀਤੀ ਗਈ ਇਸ ਫਿਲਮ ਨੂੰ ਕਾਫੀ ਆਲਾ ਅਤੇ ਮਿਆਰੀ ਕੰਟੈਂਟ ਅਧੀਨ ਦਰਸ਼ਕਾਂ ਦੇ ਸਨਮੁਖ ਕੀਤਾ ਗਿਆ। ਨਿਰਦੇਸ਼ਕ ਉਦੇ ਪ੍ਰਤਾਪ ਸਿੰਘ ਦੇ ਵੱਲੋਂ ਬਿਹਤਰੀਨ ਨਿਰਦੇਸ਼ਾਂ ਹੇਠ ਵਜੂਦ ਵਿੱਚ ਲਿਆਂਦੀ ਗਈ ਇਹ ਫਿਲਮ ਬਾਕਸ ਆਫਿਸ ਉੱਤੇ ਛਾਂ ਵਿੱਚ ਅਸਫਲ ਰਹੀ। ਹਾਲਾਂਕਿ ਫਿਲਮ ਦੇਖ ਰਹੇ ਦਰਸ਼ਕਾਂ ਦੇ ਵੱਲੋਂ ਇਸ ਨੂੰ ਸਰਾਹਿਆ ਜ਼ਰੂਰ ਜਾ ਰਿਹਾ ਹੈ, ਪਰ ਇਸ ਦਾ ਹਾਂ ਪੱਖੀ ਪ੍ਰਤੀਕਿਰਿਆਵਾਂ ਦੇ ਬਾਵਜੂਦ ਵੱਡੀ ਤਾਦਾਦ ਦਰਸ਼ਕਾਂ ਦਾ ਇਸ ਨੂੰ ਵੇਖਣ ਲਈ ਥੀਏਟਰਾਂ ਵੱਲ ਰੁਖ ਨਾ ਕਰਨਾ ਹੈਰਾਨੀ ਪੈਦਾ ਕਰ ਰਿਹਾ ਹੈ।